ਠੇਕਾ ਬੰਦ ਕਰਾ ਦਿੱਤਾ, ਦੇਖੋ ਪੂਰਾ ਬੱਲਾ ਰੋਡ ਤੇ ਬੰਦ ਕਰਤਾ, ਦੇਖੋ ਤੁਸੀਂ।
ਸਾਡੇ ਬੱਚੇ ਆ, ਨਵੀਂ ਪੀੜ੍ਹੀ ਅਸੀਂ ਤਿਆਰ ਕਰ ਰਹੇ ਆ, ਸਾਨੂੰ ਇੰਨਾ ਗੰਦਾ ਲੱਗਦਾ। ਇੱਥੇ ਸਤਸੰਗ ਹੁੰਦਾ ਆ, ਇੱਥੇ ਰੱਬ ਦਾ ਨਾਮ ਵਰਤਦਾ ਆ।
ਹਾਂਜੀ।
ਇਹ ਸਾਡੀਆਂ ਹਰ ਵੇਲੇ ਗੁਰੂ ਘਰ ਮੱਥਾ ਟੇਕ ਕੇ ਆਉਂਦੀਆਂ ਆ।
ਹਾਂਜੀ।
ਕੀ ਮੱਥਾ ਇਹ ਸਾਡੇ ਸ਼ਰਾਬ ਕੋਲ ਮੱਥੇ ਲੱਗੇ?
ਇਹਨੇ ਪਹਿਲਾਂ ਉੱਥੇ ਧਰਨਾ ਲੱਗਾ ਸੀ ਪਹਿਲਾਂ, ਉਹਦਾ ਹੀ ਠੇਕਾ ਬੰਦ।
ਸਾਡੀ ਨਵੀਂ ਪੀੜ੍ਹੀ ਤੇ ਕੀ ਪ੍ਰਭਾਵ ਪਵੇਗਾ? ਤੁਸੀਂ ਖੁਦ ਦੱਸੋ, ਤੁਸੀਂ ਜਵਾਬ ਦਿਓ ਸਾਨੂੰ, ਸਾਡੀ ਨਵੀਂ ਪੀੜ੍ਹੀ ਤੇ ਕੀ ਪ੍ਰਭਾਵ ਪਵੇਗਾ?
ਹਾਂਜੀ। ਹਾਂਜੀ।
ਜਦੋਂ ਇੱਕ ਠੇਕਾ ਹੈਗਾ, ਬਾਰ ਬਾਰ ਪੰਜ ਪੰਜ ਠੇਕੇ ਖੋਲਣ ਦੀ ਕੀ ਲੋੜ ਹੈ?
ਹਾਂਜੀ।
ਬੱਚੇ ਸਕੂਲ ਦੀ ਬੱਸਾਂ ਇੱਥੇ ਆਉਂਦੀਆਂ।
ਇਹ ਪੰਜਾਬ ਦੀ ਜਵਾਨੀ ਤਬਾਹ ਹੋ ਰਹੀ ਹੈ। ਕੁਝ ਸੋਚੋ, ਕੁਝ ਸਮਝੋ ਭਗਵੰਤ ਮਾਨ ਜੀ, ਇਹ ਪੰਜਾਬ ਤਬਾਹ ਹੋ ਜਾਣਾ ਹੈਗਾ।
ਹਾਂਜੀ।
ਇਸ ਕਰਕੇ ਅੱਜ ਸਾਰੀ ਜਨਤਾ, ਬਜ਼ੁਰਗ, ਮਾਤਾਵਾਂ ਨੇ ਅੱਜ ਕਿੰਨਾ ਘੰਟਾ ਲੱਗੇ, ਪਾਰਸ਼ਦ ਸਾਹਿਬ ਨੇ ਤਾਂ ਕਹਿਤਾ। ਮੇਰੀ ਇਹਨਾਂ ਨੂੰ ਵੀ ਮੈਂ ਬੇਨਤੀ ਕੀਤੀ ਕਿ ਸਰਕਾਰ ਤੁਹਾਡੀ ਹੈ, ਠੇਕੇ ਕਿੱਦਾਂ ਖੁੱਲ ਜਾਂਦੇ ਆ?
ਹਾਂਜੀ।
ਅੱਜ ਦੇਖੋ, ਇਹ ਕਹਿੰਦੇ ਠੇਕਾ ਬੰਦ ਹੋਏਗਾ,
ਤੇ ਹੁਣ ਮੌਕੇ ਤੇ ਕੌਂਸਲਰ ਆਇਆ ਸੀ, ਇਹਨਾਂ ਦਾ ਕੀ ਕਹਿਣਾ ਹੈ?
ਹਾਂਜੀ।
ਪਰ ਇਹ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਧਰਤੀ, ਇਹ ਨਸ਼ਿਆਂ ਦੇ ਵਿਰੁੱਧ ਤਾਂ ਯੁੱਧ ਕਹਿ ਰਹੇ ਆ।
ਹਾਂਜੀ।
ਸ਼ਹੀਦ ਆਜ਼ਮ ਭਗਤ ਸਿੰਘ ਚੌਂਕ, ਉੱਥੇ ਮੈਂ ਪਰਸੋਂ ਡੀਸੀ ਸਾਹਿਬ ਨੂੰ ਮਿਲ ਕੇ ਆਇਆ। ਮੈਂ ਕਿਹਾ ਡੀਸੀ ਸਾਹਿਬ, ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ, ਭਗਤ ਸਿੰਘ ਦੀ ਕਸਮ ਮੇਰੇ ਭਾਈ ਦੀ ਖਾ ਕੇ ਸਰਕਾਰ ਤੁਸੀਂ ਬਣਾਈ ਹੈ, ਠੀਕ ਹੈ, ਉੱਥੇ ਵੀ ਠੇਕੇ ਖੁੱਲੇ ਹੋਏ ਆ, ਹਰ ਜਗ੍ਹਾ ਠੇਕੇ।
ਹਾਂਜੀ। ਹਾਂਜੀ।
ਜਨਤਾ ਪ੍ਰਦਰਸ਼ਨ ਕਰ ਰਹੀ ਹੈ, ਤਰਾਹੀ ਮਾਨ ਕਰ ਰਹੀ ਹੈ। ਇਹ ਯੁੱਧ ਪਤਾ ਨਹੀਂ ਮੈਨੂੰ ਸਮਝ ਤੋਂ ਬਾਹਰ ਹੈ ਕਿ ਯੁੱਧ ਕਿਹੜਾ ਲੜਨਾ ਚਾਹੁੰਦੇ ਆ।
ਹਾਂਜੀ।
ਅੱਜ ਇਹ ਨਸ਼ਾ ਮੁਕਤ ਤੇ ਨਸ਼ਾ ਯੁਕਤ ਕਰਨਾ ਚਾਹੁੰਦੇ ਆ। ਇੱਥੇ ਮਹਾਮਾਈ ਦਾ ਜਾਗਰਣ ਹੁੰਦਾ ਹੈ, ਕੀਰਤਨ ਦਰਬਾਰ ਹੁੰਦਾ ਹੈ ਔਰ ਇੱਥੇ ਧਾਰਮਿਕ ਕੰਮ ਹੁੰਦੇ ਆ।
ਤਿੰਨ ਗੁਰਦੁਆਰੇ ਆ, ਤਿੰਨ ਮੰਦਿਰ ਆ ਦੋਨੇ ਪਾਸੇ।
ਇਸ ਕਰਕੇ ਬੇਨਤੀ ਹੈ ਕਿ ਇਹ ਕੰਮ
ਹਾਂਜੀ।
ਇਸ ਕਰਕੇ।
ਜਗ੍ਹਾ ਜਗ੍ਹਾ ਠੇਕੇ ਖੋਲ੍ਹਣੇ ਬੰਦ ਹੋਣੇ ਚਾਹੀਦੇ ਆ। ਇਹ ਯੁੱਧ ਮੈਂ ਜਨਤਾ ਨੂੰ ਪਤਾ ਚੱਲ ਗਿਆ ਹੈ ਕਿ ਯੁੱਧ ਕਿਹੜਾ ਲੜਦੇ ਆ। ਜਨਤਾ ਬੇਸਬਰੀ ਨਾਲ ਚੁਣਾਵਾਂ ਦਾ ਵੀ ਇੰਤਜ਼ਾਰ ਕਰ ਰਹੀ ਹੈ। ਮੈਂ ਹਮੇਸ਼ਾ ਰਾਜਨੀਤੀ ਤੋਂ ਉੱਤੇ ਉੱਠ ਕੇ ਕੰਮ ਕਰਦਾ ਔਰ ਅੱਜ ਪੰਜਾਬ ਤਬਾਹੀ ਦੀ ਕਗਾਰ ਤੇ ਹੈ। ਅੱਜ ਜਿਹੜਾ ਪੰਜਾਬ ਮੇਰਾ ਹੈ ਤਬਾਹੀ ਦੀ ਕਗਾਰ ਤੇ ਹੈ ਔਰ ਇਹਨੂੰ ਬਚਾਉਣ ਵਾਸਤੇ ਕੋਈ ਰਾਸ਼ਟਰ ਭਗਤ ਰਾਜਨੀਤੀ ਦਲ ਨਹੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕਦੇ। ਇੱਥੇ ਕੋਈ ਆਏਗਾ, ਕੋਈ ਜੋਗੀ ਭਾਈ ਵਰਗਾ ਮੁੱਖ ਮੰਤਰੀ ਪੰਜਾਬ ਨੂੰ ਨਸ਼ਾ ਮੁਕਤ ਬਣਾਏਗਾ। ਅੱਜ jalandhar ਦਾ ਕੋਈ, ਪੰਜਾਬ ਦਾ ਕੋਈ ਚੌਂਕ ਚੌਰਾਹਾ, ਕੋਈ ਮੋੜ ਲਾ ਲਓ ਜਿੱਥੇ ਸ਼ਰਾਬ ਦੇ ਠੇਕੇ ਨਾ ਖੁੱਲੇ ਹੋਣ। ਅੱਜ ਠੇਕਾ ਬੰਦ ਹੋਇਆ, ਇਹ ਨਾ ਪਾਰਸ਼ਦ ਸਾਹਿਬ ਨੇ, ਜ਼ਿਲ੍ਹਾ ਪ੍ਰਧਾਨ ਨੇ ਕਿਹਾ ਠੇਕਾ ਨਹੀਂ ਖੁੱਲੇਗਾ। ਅਸੀਂ ਫਿਰ ਧਰਨਾ ਪ੍ਰਦਰਸ਼ਨ, ਐਡਾ ਜ਼ੋਰਦਾਰ ਪ੍ਰਦਰਸ਼ਨ ਹੈਗਾ, ਨੈਸ਼ਨਲ ਹਾਈਵੇ ਤੇ ਬੈਠਾਂਗੇ ਅਸੀਂ ਫਿਰ। ਔਰ ਭਗਵੰਤ ਮਾਨ ਇੱਥੇ ਆ ਕੇ ਦੱਸੇ ਕਿਹੜਾ ਯੁੱਧ ਲੜਦਾ। ਡੀਸੀ ਕਮਿਸ਼ਨਰ ਸਾਹਿਬ ਨੂੰ ਬੁਲਾਵਾਂਗੇ ਕਿ ਇਸੀ ਕਰਕੇ ਠੇਕੇ ਕਿਤੇ ਗਲੀਆਂ ਗਲੀਆਂ ਠੇਕੇ ਨਾ ਖੁੱਲੇ। ਅੱਗੇ ਚਿੱਟਾ ਸਮੈਕ ਨਾਲ ਪੰਜਾਬ ਤਬਾਹ ਹੋ ਰਿਹਾ ਹੈ। ਇਹ ਸਾਡੀ ਬੇਨਤੀ ਹੈ। ਅਤੇ ਸ਼ਹੀਦ ਆਜ਼ਮ ਭਗਤ ਸਿੰਘ ਚੌਂਕ ਵੀ ਮੈਂ ਕੱਲ ਪਰਸੋਂ ਮੰਗ ਪੱਤਰ ਫੇਰ ਡੀਸੀ ਸਾਹਿਬ ਨੂੰ।
ਦੇਖੋ ਸਿੱਧੀਆਂ ਲਾਈ ਸੀਰਾ ਦੇ ਤੇ ਪੂਰਾ ਰੋਡ ਬੰਦ ਕਰਾ ਦਿੱਤਾ। ਦੇਖੋ ਪਹਿਲਾਂ ਖੁੱਲ ਗਿਆ, ਦੇਖੋ ਸਿੱਧੀਆਂ ਲਾਈ ਸੀਰਾ, ਦੇਖੋ ਪੂਰਾ ਠੇਕਾ ਹੈ ਜੀ। ਆਹ ਠੇਕਾ ਬੰਦ ਕਰਾਤਾ, ਦੇਖੋ ਲਾਈ ਸੀਰਾ ਤੇ ਆਹ ਠੇਕਾ ਹੈ, ਇਹਨਾਂ ਨੇ ਬੰਦ ਕਰਾਤਾ। ਦੇਖੋ ਲਾਈ ਸੀਰਾ ਦੇ ਤੇ ਮੌਕੇ ਦੇ ਕੇ ਤਾਲੇ ਲਾਤੇ ਇਹਨਾਂ ਨੇ। ਉਸ ਕਿੱਥੇ? ਹਾਂਜੀ ਪਾਪਾ ਜੀ, ਕੀ ਮੰਗ ਮੰਗਦੇ ਹੁਣ? ਠੇਕਾ ਬੰਦ ਕਰਾਤਾ, ਅੱਜ ਕੀ ਹੋਇਆ ਮਾਮਲਾ? ਅੱਜ ਕੀ ਮਾਮਲਾ ਮੰਗੋਗੇ?
ਠੇਕਾ ਬੰਦ ਹੋ ਗਿਆ, ਬੋਤਲਾਂ ਤਾਂ ਚੱਕ ਨਹੀਂ ਹੋਈਆਂ।
ਆਹ ਬੀਬੀਆਂ ਜੀ ਦੱਸੋ।
ਠੇਕਾ ਨਹੀਂ ਬੰਦ ਹੋਇਆ, ਇਹ ਠੇਕਾ ਬੰਦ ਹੋਣਾ ਚਾਹੀਦਾ।
ਹਾਂ,
ਤੁਹਾਡੇ ਗੁਆਂਢ 'ਚ ਠੇਕਾ ਆ।
ਇਹ ਪਹਿਲਾਂ ਹੀ ਤੁਹਾਡੀ ਖਬਰ ਕਰਕੇ ਗਿਆ ਉੱਥੇ ਮੈਂ, ਠੇਕਾ ਬੰਦ ਹੋਇਆ।
ਇਹ ਨਹੀਂ ਹੋਇਆ, ਇਹ ਨਹੀਂ ਹੋਇਆ, ਇਹ ਕੀਤਾ ਨਹੀਂ, ਉਹ ਬੰਦ ਕਰਕੇ ਦੌੜ ਗਏ ਬਸ, ਹੋਰ ਕੁਝ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਕਿੱਥੇ ਆ? ਬਾਹਰ ਬੈਠਾ ਪਿਆ ਤਾਲਾ ਲਾ ਕੇ।
ਉਹ ਤਾਲਾ ਲਾ ਕੇ ਬੈਠਾ।
ਅਬ ਮੌਕੇ ਦੇ ਅਫਸਰ ਹੀ ਆ ਗਏ, ਉਹਨਾਂ ਨਾਲ ਹੀ ਗੱਲਬਾਤ ਕਰੀ ਅਫਸਰ ਨਾਲ, ਕੀ ਮਾਮਲਾ ਕੀ ਹੋਇਆ। ਦੇਖੋ ਸਿੱਧੀਆਂ ਲਾਈ।
ਸਰ, ਇਹ ਮੌਕੇ ਤੇ ਖੋਲ ਸਿੱਤੀਆਂ ਲਾਈ ਸੀ ਦੇ ਤੇ ਮੌਕੇ ਦੇ ਅਫਸਰ ਹੀ ਆ ਗਏ। ਦੇਖੋ, ਉਹ ਕੀ ਮੰਗ ਸਰ ਕਿ ਹੁਣ ਕੀ ਮੰਗ ਕੀ ਕਰਦੇ ਹੁਣ? ਠੀਕ।
ਇਹ ਠੇਕਾ ਬੰਦ ਹੋਣਾ ਚਾਹੁੰਦਾ।
ਹਾਂਜੀ।
ਠੇਕਾ ਮਾਰਕੀਟ 'ਚ ਬੰਦ ਹੋਣਾ ਚਾਹੀਦਾ।
ਹਾਂਜੀ।
ਇੱਥੇ ਸਾਰਿਆਂ ਦੀਆਂ ਧੀਆਂ ਭੈਣਾਂ ਨੇ ਆਉਣਾ, ਠੀਕ ਹੈ ਜੀ।
ਹਾਂਜੀ।
ਖਾਤਾ ਖੁੱਲਾ ਇੱਥੇ, ਜੋ ਨਸ਼ੇੜੀ ਸ਼ਰਾਬੀ ਸਭ ਇੱਥੇ ਆਉਂਦਾ।
ਹਾਂਜੀ। ਜੀ।
ਇੱਕ ਠੇਕਾ ਨਹੀਂ, ਇੱਥੇ 50 ਮੀਟਰ ਦੀ ਦੂਰੀ ਤੇ ਆ, ਠੀਕ ਹੈ ਜੀ।
ਹਾਂਜੀ।
ਦੂਜਾ ਨਹੀਂ 100 ਮੀਟਰ ਦੀ ਦੂਰੀ ਤੇ ਤਿੰਨ ਤੇ ਦੋ ਠੇਕੇ ਇਕੱਠੇ ਹੀ ਆ।
ਹਾਂਜੀ।
ਤੇ ਇੱਥੇ ਤਾਂ ਇਹਦਾ ਠੇਕਾ ਬਣਾ ਦਿਓ।
ਇਹ ਕਿੰਨਾ ਟਾਈਮ ਹੋ ਗਿਆ ਜੇ ਠੇਕਾ ਖੁੱਲਾ ਇੱਥੇ?
ਇਹਨੂੰ ਹੋ ਗਏ 2-3 ਦਿਨ ਹੋ ਗਏ ਜੀ।
ਇਹ ਉਰੋਂ ਪਹਿਲਾਂ ਉੱਥੇ ਹੀ ਠੇਕਾ ਬੰਦ ਕਰਾਇਆ ਸੀ।
ਉਹ ਖੁੱਲਾ ਆ, ਉਹ ਪੁਰਾਣਾ ਆ, ਠੀਕ ਹੈ ਜੀ।
ਉਹ ਖੁੱਲਿਆ, ਉਹ ਖੁੱਲ ਗਿਆ।
ਇਹ ਨਹੀਂ ਨਵਾਂ ਖੁੱਲਾ ਠੇਕਾ।
ਦੇਖੋ, ਸਿੱਤੀਆਂ ਲਾਈ ਸਿਰਾ ਦੇ ਤੇ ਅਫਸਰ ਨਾਲ ਹੀ ਬਾਈਟ ਲਈਏ। ਦੇਖੋ, ਪਤਾ ਨਹੀਂ ਪਤਾ ਨਾ ਕੀ ਹੋਇਆ ਮਾਮਲਾ ਕੀ। ਦੇਖੋ, ਸਿੱਤੀਆਂ ਲਾਈ ਸਿਰਾ
ਜਾਮ ਕਰ ਦਿੱਤੀ ਗਈ ਸੀਗੀ। ਸੋ ਦੇਖ ਸਕਦੇ ਹੋ ਕਿ ਸਾਹਮਣੇ ਉਹ ਠੇਕਾ ਤੋਂ ਇਹਨੂੰ ਬੰਦ ਕਰਾਉਣ ਵਾਸਤੇ ਜਿਹੜਾ ਕਿ ਮਹੱਲੇ ਨਿਵਾਸੀਆਂ ਵੱਲੋਂ ਇੱਥੇ ਧਰਨਾ ਲਗਾਇਆ ਗਿਆ ਸੀਗਾ। ਸੋ ਇਹ ਰੋਡ ਆ ਜਿਹੜੀ ਬੰਦ ਕਰ ਦਿੱਤੀ ਗਈ ਸੀ। ਮੌਕੇ ਤੇ ਪ੍ਰਸ਼ਾਸਨ ਪਹੁੰਚ ਜਾਂਦਾ ਔਰ ਜਿਹੜੇ ਏਰੀਆ ਦੇ ਕੌਂਸਲਰ ਸੀਗੇ ਉਹ ਵੀ ਪਹੁੰਚਦੇ ਆ ਔਰ ਆਸ਼ਵਾਸਨ ਦਿੰਦੇ ਆ ਕਿ ਜਿਹੜਾ ਠੇਕਾ ਇੱਥੇ ਨਹੀਂ ਖੁੱਲੇਗਾ। ਸੋ ਜਿਹੜੀ ਦੱਸਦੇ ਕਿ ਉਹ ਕਹਿ ਰਹੇ ਆ ਕਿ ਜਿਹੜਾ ਠੇਕਾ ਇੱਥੇ ਹੁਣ ਨਹੀਂ ਖੁੱਲੇਗਾ। ਸੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ। ਸੋ ਹੁਣ ਜਿਹੜਾ ਕਿ ਧਰਨਾ ਜਿਹੜਾ ਕਿ ਫਿਲਹਾਲ ਜਿਹੜਾ ਇੱਥੋਂ ਚੁੱਕ ਦਿੱਤਾ ਗਿਆ।
ਨਹੀਂ ਗੱਲਬਾਤ ਕਰੀਏ ਕੀ ਮਾਮਲਾ ਕੀ ਹੋਇਆ। ਦੇਖੋ, ਪੂਰੀਆਂ ਮਾਤਾ ਇਕੱਠੀਆਂ ਹੋਈਆਂ, ਦੇਖੋ ਸਿੱਤੀਆਂ ਲਾਈ ਸਿਰਾ ਦੇ ਤੇ
ਦੱਸ ਦਈਏ ਕਿ ਰੋਡ ਦੇ ਉੱਪਰ ਜੋ ਮਹੱਲਾ ਨਿਵਾਸੀਆਂ ਨੂੰ ਇਤਰਾਜ਼ ਸੀਗਾ ਕਿ ਸਾਡੇ ਜਗ੍ਹਾ ਦੇ ਉੱਪਰ ਠੇਕਾ ਨਹੀਂ ਖੁੱਲਣਾ ਚਾਹੀਦਾ। ਸੋ ਕੱਲ ਵੀ ਇਹਨਾਂ ਵੱਲੋਂ ਇੱਕ protest ਕੀਤਾ ਗਿਆ ਸੀਗਾ ਔਰ ਅੱਜ ਫੇਰ ਜਿਹੜਾ ਇਹਨਾਂ ਵੱਲੋਂ protest ਕੀਤਾ ਗਿਆ ਸੀਗਾ ਔਰ ਇੱਥੇ ਧਰਨਾ ਲਗਾਇਆ ਗਿਆ ਸੀਗਾ। ਔਰ ਧਰਨਾ ਲਗਾਉਣ ਤੋਂ ਬਾਅਦ ਜਿਹੜਾ ਕਿ ਮੌਕੇ ਤੇ ਕੌਂਸਲਰ ਪਹੁੰਚਦੇ ਆ ਔਰ ਪੁਲਿਸ ਪ੍ਰਸ਼ਾਸਨ ਪਹੁੰਚਦਾ, ਤਾਂ ਉਹਨਾਂ ਨੂੰ ਜਿਹੜਾ ਕਿ ਆਸ਼ਵਾਸਨ ਦੇ ਦਿੱਤਾ ਜਾਂਦਾ ਕਿ ਜਿਹੜਾ ਕਿ ਠੇਕਾ ਹੁਣ ਨਹੀਂ ਖੁੱਲੇਗਾ।
ਮੌਕੇ ਤੇ ਹੁਣ ਠੇਕਾ ਨਹੀਂ ਖੁੱਲੂਗਾ, ਨਹੀਂ ਖੁੱਲੂਗਾ।
ਜਿਹੜਾ ਉੱਥੋਂ ਦੀ ਚੁੱਕ ਦਿੱਤਾ ਗਿਆ। ਸੋ ਮੌਕੇ ਤੇ ਜੋ ਹੈ ਮੌਕੇ ਤੇ ਐਸਐਚਓ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਕਿ ਹੁਣ ਇਹਦਾ ਕੀ।
ਹੋ ਗਿਆ। ਦੇਖੋ ਲਾਈਸੀ ਦਾ ਮੌਕੇ ਠੇਕਾ ਇਹ ਦੇਖੋ ਲਾਈਸੀ ਦਾ ਦੇ ਤੇ ਮੁੜ ਕੇ ਦੇਖੋ ਪੂਰਾ ਰੋਡ ਖੋਲ।
ਇਹ ਫਰੈਂਡਸ ਵਾਈਨ ਸ਼ਾਪ ਆ, ਇਹਦੀ ਮੈਨੇਜਮੈਂਟ ਸਾਂਭਦੇ ਨੇ ਪੁਨੀਤ ਕੁਮਾਰ। ਇਸ ਠੇਕੇ ਦੀ ਮੈਨੇਜਮੈਂਟ ਜਿਹੜੀ ਸਾਂਭਣ ਵਾਲੇ ਨੇ ਪੁਨੀਤ ਕੁਮਾਰ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਉਹ ਵੀ ਆਪਣਾ ਪੱਖ ਰੱਖਣ ਸਾਡੇ ਚੈਨਲ ਦੇ ਮਾਧਿਅਮ ਨਾਲ। ਜਿਹੜੇ ਠੇਕੇ ਦੇ ਮਾਲਕ ਆ, ਕੋਈ ਵੀ ਸਟਾਫ ਆ,
ਦੇਖੋ
ਤਾਂ ਬਿਲਕੁਲ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ jalandhar ਦੇ ਗੁਰੂ ਨਾਨਕਪੁਰੇ ਦੀਆਂ, ਜਿੱਥੇ ਕਿ ਮਹੱਲਾ ਨਿਵਾਸੀਆਂ ਵੱਲੋਂ ਵਿਰੋਧ ਕੀਤਾ ਗਿਆ ਸੀਗਾ ਕਿ ਇਸ ਜਗ੍ਹਾ ਦੇ ਉੱਪਰ ਠੇਕਾ ਨਹੀਂ ਖੁੱਲ੍ਹਣਾ ਚਾਹੁੰਦਾ।
ਉਹ ਆਪਣਾ ਪੱਖ ਰੱਖ ਸਕਦੇ ਨੇ। ਲੇਕਿਨ ਮਹੱਲੇ ਵਾਲਿਆਂ ਦਾ ਵਿਰੋਧ ਆ ਕਿ ਠੇਕਾ ਬੰਦ ਹੋਣਾ ਚਾਹੀਦਾ। ਵਿਰੋਧ ਕਾਰਨ ਕਿ ਜਿਹੜਾ ਇੱਥੇ ਧਰਨਾ ਲਗਾਇਆ ਗਿਆ, ਉਸ ਤੋਂ ਬਾਅਦ ਕਾਫੀ ਲੰਬਾ ਜਾਮ ਜਿਹੜਾ
ਸੋ ਮਹੱਲੇ ਨਿਵਾਸੀਆਂ ਵੱਲੋਂ ਜਿਹੜਾ ਕਿ ਇੱਥੇ ਦਰੀਆਂ ਵਿਛਾ ਕੇ ਧਰਨਾ ਲਗਾ ਦਿੱਤਾ ਗਿਆ ਸੀਗਾ ਔਰ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜੇ ਮੌਕੇ ਤੇ ਪਹੁੰਚਦੀ ਆ ਔਰ ਜਿਹੜਾ ਕਿ ਹੁਣ ਧਰਨਾ ਤਾਂ ਫਿਲਹਾਲ ਚੁਕਾ ਦਿੱਤਾ ਜਾਂਦਾ, ਕਿਉਂਕਿ ਮੌਕੇ ਤੇ ਕੌਂਸਲਰ ਵੀ ਪਹੁੰਚੇ ਸੀ। ਸੋ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਜਦੋਂ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਠੇਕਾ ਜਿਹੜਾ ਕਿ ਇਹ ਨਹੀਂ ਖੁੱਲੇਗਾ। ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝਾ ਕਰ ਰਿਹਾ jalandhar ਦੇ ਗੁਰੂ ਨਾਨਕਪੁਰੇ ਦੀਆਂ, ਜਿੱਥੇ ਕਿ ਠੇਕਾ ਜਿਹੜਾ ਕਿ ਬੰਦ ਕਰਾਉਣ ਨੂੰ ਲੈ ਕੇ ਲੋਕਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ। ਸੋ ਫਿਲਹਾਲ ਜਿਹੜਾ ਕਿ ਆਸ਼ਵਾਸਨ ਇਹਨਾਂ ਨੂੰ ਮਿਲ ਗਿਆ ਕੌਂਸਲਰ ਵੱਲੋਂ ਕਿ ਜਿਹੜਾ ਕਿ ਇਹ ਠੇਕਾ ਇੱਥੇ ਨਹੀਂ ਖੁੱਲੇਗਾ। ਸੋ ਇਹਨਾਂ ਵੱਲੋਂ ਜਿਹੜਾ ਕਿ ਹੁਣ ਧਰਨਾ ਜਿਹੜਾ ਕਿ ਚੁੱਕ ਲਿੱਤਾ ਗਿਆ। ਸੋ ਦੇਖ ਸਕਦੇ ਹੋ ਕਿ ਲੋਕ ਹਜੇ ਵੀ ਇੱਥੇ ਖੜੇ ਹੋਏ ਆ। ਸੋ ਲੇਕਿਨ ਪਹਿਲਾਂ ਦੱਸਿਆ ਜਾ ਰਿਹਾ ਕਿ ਜਿਹੜਾ ਕਿ ਤੇ ਸੜਕ ਤੇ ਬਹਿ ਕੇ ਜਿਹੜਾ ਕਿ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ ਸੀਗਾ।
ਕੁਰਸੀਆਂ ਲਾਈ ਸੀ ਦੇ ਉੱਤੇ ਵੱਡੀਆਂ ਦੇਖੋ ਲਾਈਵ ਸੀਗਾ।
ਫਿਲਹਾਲ ਜਿਹੜਾ ਕਿ ਪੁਲਿਸ ਵੱਲੋਂ ਧਰਨਾ ਜਿਹੜਾ ਕਿ ਚੁਕਵਾ ਦਿੱਤਾ ਗਿਆ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਮੇਨ ਰੋਡ ਦੇ ਉੱਪਰ ਜਿਹੜਾ ਕਿ ਇਹ ਧਰਨਾ ਲੱਗਣ ਕਰਕੇ ਕਾਫੀ ਜਾਮ ਵੀ ਜਿਹੜਾ ਲੱਗ ਗਿਆ ਸੀਗਾ, ਲੇਕਿਨ ਮੁਹੱਲੇ ਨਿਵਾਸੀਆਂ ਦਾ ਕਹਿਣਾ ਸੀਗਾ ਕਿ ਆਪਾਂ ਇਸ ਜਗ੍ਹਾ ਦੇ ਉੱਪਰ ਠੇਕਾ ਨਹੀਂ ਖੋਲ੍ਹਣ ਦੇਵਾਂਗੇ। ਸੋ ਇਹ ਠੇਕਾ ਦੀ ਦੇਖ ਸਕਦੇ ਹੋ ਤਸਵੀਰਾਂ ਬਿਲਕੁਲ ਸਾਹਮਣੇ ਜਿਹੜਾ ਕਿ ਠੇਕਾ ਹੈ ਫਰੈਂਡ ਵਾਈਨ। ਸੋ ਇਹ ਜਗ੍ਹਾ ਨੂੰ ਜਿਹੜਾ ਕਿ ਮੁਹੱਲੇ ਦੇ ਲੋਕਾਂ ਵੱਲੋਂ ਜਿਹੜਾ ਕਿ ਬੰਦ ਕਰਵਾਇਆ ਗਿਆ ਸੀਗਾ।
ਆ ਫੜੀ ਗੱਡੀ ਛੱਡ ਕੇ
ਸੋ ਫਿਲਹਾਲ ਜਿਹੜਾ ਕਿ ਆਸ਼ਵਾਸਨ ਮਿਲਣ ਤੋਂ ਬਾਅਦ ਜਿਹੜਾ ਕਿ ਧਰਨਾ ਹੁਣ ਜਿਹੜਾ ਕਿ ਇੱਥੋਂ ਚੁੱਕ ਲਿੱਤਾ ਗਿਆ ਹੈ। ਸੋ ਇਲਾਕਾ ਨਿਵਾਸੀਆਂ ਦਾ ਕਹਿਣਾ ਕਿ ਜਿਹੜੇ ਕਿ ਕੌਂਸਲਰ ਆਏ ਸੀਗੇ, ਉਹ ਕੌਂਸਲਰ ਆਏ ਸੀਗੇ ਤਾਂ ਉਹਨਾਂ ਵੱਲੋਂ ਵੀ ਜਿਹੜਾ ਕਿ ਆਸ਼ਵਾਸਨ ਸਾਨੂੰ ਦਿੱਤਾ ਗਿਆ ਕਿ ਇੱਥੇ ਠੇਕਾ ਨਹੀਂ ਖੁੱਲ੍ਹੇਗਾ। ਸੋ ਉਸ ਤੋਂ ਬਾਅਦ ਜਿਹੜਾ ਧਰਨਾ ਇੱਥੋਂ ਦੀ ਚੁੱਕ ਲਿੱਤਾ ਜਾਂਦਾ। ਸੋ ਬਿਲਕੁਲ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਗੁਰੂ ਨਾਨਕਪੁਰਾ ਮੇਨ ਰੋਡ ਦੇ ਉੱਪਰ ਜਿਹੜਾ ਕੀ ਹੈ ਠੇਕਾ ਖੁੱਲ੍ਹਣ ਨੂੰ ਲੈ ਕੇ ਲੋਕਾਂ ਦਾ ਵਿਰੋਧ ਸੀਗਾ, ਸੋ ਜਿਹਦੇ ਕਰਕੇ ਇਹਨਾਂ ਵੱਲੋਂ ਧਰਨਾ ਲਗਾ ਦਿੱਤਾ ਜਾਂਦਾ। ਸੋ ਕੁਝ ਦੇਰ ਬਾਅਦ ਜਿਹੜਾ ਕਿ ਇੱਥੇ ਮੌਕੇ ਦੇ ਕੌਂਸਲਰ ਪਹੁੰਚ ਜਾਂਦੇ ਔਰ ਪੁਲਿਸ ਪ੍ਰਸ਼ਾਸਨ ਪਹੁੰਚ ਜਾਂਦੀ ਹੈ ਔਰ ਇਹਨਾਂ ਨੂੰ ਆਸ਼ਵਾਸਨ ਦਿੰਦੀ ਹੈ ਕਿ ਇੱਥੇ ਠੇਕਾ ਨਹੀਂ ਖੁੱਲ੍ਹੇਗਾ। ਸੋ ਉਸ ਤੋਂ ਬਾਅਦ ਜਿਹੜਾ ਕਿ ਧਰਨਾ ਹੁਣ ਚੁੱਕ ਲਿੱਤਾ ਗਿਆ। ਸੋ ਇਹਨਾਂ ਦਾ ਕਹਿਣਾ ਅਗਰ ਇਹ ਦੁਬਾਰਾ ਫੇਰ ਇੱਥੇ ਠੇਕਾ ਖੁੱਲ੍ਹੇਗਾ ਤਾਂ ਅਸੀਂ ਹਾਈਵੇ ਵੀ ਜਾਮ ਕਰਾਂਗੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ jalandhar ਦੇ ਗੁਰੂ ਨਾਨਕਪੁਰੇ ਦੀਆਂ, ਜਿੱਥੇ ਕਿ ਠੇਕਾ ਖੁੱਲ੍ਹਣ ਨੂੰ ਲੈ ਕੇ ਲੋਕਾਂ ਦਾ ਵਿਰੋਧ ਸੀਗਾ ਔਰ ਉਹਨਾਂ ਵੱਲੋਂ ਇੱਥੇ ਸੜਕ ਦੇ ਉੱਪਰ ਧਰਨਾ ਲਗਾ ਦਿੱਤਾ ਜਾਂਦਾ ਹੈ। ਲੈਣਾ ਕਰਵਾਉਣਾ ਦੁਬਾਰਾ।
ਫੋਨ ਤੇ
ਦੇਖ ਸਕਦੇ ਹੋ ਜਿਹੜਾ ਹੁਣ ਧਰਨਾ ਖੁੱਲ੍ਹਣ ਤੋਂ ਬਾਅਦ ਜਿਹੜਾ ਜਾਮ ਦੇਖੋ ਖੁੱਲ ਚੁੱਕਾ ਹੋਇਆ ਹੈ।
ਲਾਈਵ ਸੀਰਾ ਦੇ ਉੱਤੇ
ਸੋ ਦੇਖ ਸਕਦੇ ਹੋ ਕਿ ਧਰਨਾ ਇੱਥੇ ਕਿੰਨਾ ਜਿਹੜਾ ਕਿ ਜਾਮ ਲੱਗ ਗਿਆ ਸੀਗਾ।
ਕਿਤਨੀਆਂ ਲਾਈਵ ਸੀਰਾ ਦੇ ਤੇ ਕੀ ਮੰਗ ਕੀ ਕਰਦੇ?
ਔਰ ਹੁਣ ਜਿਹੜਾ ਕਿ ਧਰਨਾ ਚੁੱਕਣ ਤੋਂ ਬਾਅਦ ਇੱਥੇ ਜਿਹੜਾ ਕਿ ਹੁਣ ਕਾਰਾਂ ਦਾ ਦੇਖ ਸਕਦੇ ਹੋ ਕਿ ਜਾਮ ਲੱਗਾ ਹੋਇਆ। ਸੋ ਹੌਲੀ ਹੌਲੀ ਇਹ ਜਾਮ ਖਤਮ ਹੋਏਗਾ, ਕਿਉਂਕਿ ਧਰਨਾ ਲੱਗਣ ਕਰਕੇ ਕਾਰਾਂ ਜਿਹੜੀ ਰੋਡ ਆ ਜਿਹੜੀ ਕਿ ਬੰਦ ਕਰ ਦਿੱਤੀ ਗਈ ਸੀ। ਸੋ ਇਹਨਾਂ ਤਸਵੀਰਾਂ ਤੋਂ ਤੁਹਾਡੇ ਤੋਂ ਲੈਣੇ ਇਜਾਜ਼ਤ, ਖਬਰ ਲੈ ਕੇ ਹੋਰ ਅਪਡੇਟ ਆਦਮੀ ਤੁਹਾਡਾ।
ਕਿਤਨੀਆਂ ਲਾਈਵ ਸੀਰਾ ਦੇ ਤੇ ਦੇਖੋ, ਉਹਨਾਂ ਨਾਲ ਗੱਲਬਾਤ ਕਰੀਏ ਉਹਨਾਂ ਨਾਲ, ਉਹਨਾਂ ਨੇ ਕੀ ਮਾਮਲਾ ਕੀ ਹੋਇਆ ਦੇਖੋ, ਕੀ ਮੰਗ ਕੀ ਕਰਦੇ? ਆ ਗਏ, ਆ ਗਏ, ਆਇਓ ਯਾਰ। ਓਏ ਫੋਨ ਤੇ ਲੱਗਾ।
ਉਹ ਤੁਹਾਨੂੰ ਦੱਸ ਦਈਏ ਕਿ ਧਰਨਾ ਜਿਹੜਾ ਚੁੱਕਣ ਤੋਂ ਬਾਅਦ ਜਿਹੜਾ ਕਿ ਹੁਣ ਜਾਮ ਖਤਮ ਹੋ ਗਿਆ ਔਰ ਕਾਰਾਂ ਰਸਤਾ ਨਿਕਲ ਰਹੀਆਂ। ਸੋ ਕੁਝ ਦੇਰ ਪਹਿਲਾਂ ਜਿਹੜਾ ਕਿ ਇੱਥੇ ਦਿੱਤਾ ਗਿਆ ਸੀ ਉਹ ਰਸਤਾ ਜਿਹੜਾ ਕਿ ਪੂਰਾ ਬੰਦ ਕਰ ਦਿੱਤਾ ਗਿਆ ਸੀਗਾ।
ਕਿਤਨੀਆਂ ਲਾਈਵ ਸੀਰਾ।
ਲੈ ਮੈਂ ਬੰਦ ਹੋ ਗਿਆ।
ਸਰ ਜੀ, ਹੁਣ ਕੀ ਮਾਮਲਾ? ਸਰ, ਉਹਨਾਂ ਨਾਲ ਹੀ ਗੱਲਬਾਤ ਕਰੀਏ, ਅਫਸਰ ਨਾਲ, ਕੀ ਮਾਮਲਾ ਕੀ ਹੋਇਆ? ਸਰ ਨਾਲ ਮਾਮਲਾ ਕਰੀਏ, ਕੀ ਗੱਲਬਾਤ ਕੀ ਹੈ? ਮੈਂ ਸਰ, ਥੋੜਾ ਮਾਮਲਾ ਦੱਸ ਦਿਓ, ਕੀ ਹੋਇਆ?
ਆਏ ਆ ਇੱਥੇ ਕੋਈ ਠੇਕੇ ਨੂੰ ਲੈ ਕੇ ਮਾਮਲਾ ਸੀਗਾ। ਇਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਸਵੇਰੇ ਇਹ ਐਕਸਾਈਜ਼ ਜਿਹੜਾ ਸੰਬੰਧਿਤ ਵਿਭਾਗ ਆ, ਉਹਦੇ ਕੋਲੇ ਜਾਣ, ਉਹ ਤੋਂ ਪਤਾ ਕਰਨ ਸਾਰੀ ਜਾਣਕਾਰੀ।
ਐਸਐਚਓ ਸਾਹਿਬ, ਮਹੱਲੇ ਵਾਲਿਆਂ ਨੇ ਵਿਰੋਧ ਕਿਸ ਗੱਲ ਦਾ ਕੀਤਾ ਸੀਗਾ ਠੇਕਾ ਬੰਦ ਕਰਨ ਨੂੰ?
ਠੇਕੇ ਨੂੰ ਲੈ ਕੇ ਵਿਰੋਧ ਵੀ ਸਾਡੇ ਘਰਾਂ ਦੇ ਰੈਜ਼ੀਡੈਂਸ਼ੀਅਲ ਏਰੀਆ, ਉਹਦੀ ਪਾਲਿਸੀ, ਐਕਸਾਈਜ਼ ਪਾਲਿਸੀ ਦੱਸੂਗੀ। ਇਹਦੇ ਵਿੱਚ ਸਾਡਾ ਤਾਂ ਲਾਅ ਐਂਡ ਆਰਡਰ ਦਾ ਕੰਮ ਹੈ, ਉਹਦੇ ਲਈ ਅਸੀਂ ਆਏ ਆ। ਸੋ ਅਸੀਂ ਜਨਤਾ ਨੂੰ ਕਿਹਾ ਵੀ ਇਹ protest ਦਾ ਸਹੀ ਤਰੀਕਾ ਨਹੀਂਗਾ, ਕਿਸੇ ਆਫਿਸ ਤੋਂ ਜਾ ਕੇ ਪਤਾ ਕਰੋ ਪਹਿਲਾਂ, ਇਹਦਾ ਪੂਰੀ ਵੈਰੀਫਾਈ ਕਰਕੇ, ਪ੍ਰੋਪਰ ਥਰੂ ਚੈਨਲ ਕਰਕੇ ਫਿਰ ਪਤਾ ਕਰਦੇ ਹਾਂ।
ਹੁਣ ਫਿਲਹਾਲ ਦੀ ਘੜੀ ਠੇਕਾ ਬੰਦ ਕੀਤਾ ਗਿਆ ਹੈ, ਖੁੱਲੇ ਹਾਲੇ ਵੀ?
ਦੇਖਦੇ ਹਾਂ, ਅਜੇ ਤਾਂ ਫਿਲਹਾਲ ਤਾਂ ਸ਼ਟਰ ਬੰਦ ਹੀ ਹੈ, ਫਿਰ ਦੇਖ।
ਇੱਕ ਠੇਕੇਦਾਰ ਦੇ ਜਿਹੜੇ EMPLOYE ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਮੇਰੀ ਕੋਈ ਗੱਲ
ਉਹਨਾਂ ਦੇ ਕੀ ਕਹਿਣਾ, ਐਕਸਾਈਜ਼ ਆਫੀਸਰ ਨਾਲ ਗੱਲਬਾਤ ਕੀਤੀ, ਅਪਰੂਵਲ ਹੈਗੀ ਕਿ ਨਹੀਂ?
ਨਹੀਂ, ਐਕਸਾਈਜ਼ ਆਫੀਸਰ ਮੈਂ ਨਹੀਂ ਕੀਤੀ।
ਹਾਲੇ ਕੋਈ ਗੱਲ ਨਹੀਂ ਹੋਈ ਤੁਹਾਡੀ?
ਦੇਖੋ, ਸਿੱਧੀਆਂ ਲਾਈ ਸੀਰਾ ਦੇ ਤੇ ਪੂਰਾ ਠੇਕਾ ਬੰਦ ਕਰਾਤਾ। ਦੇਖੋ, ਲਾਈ ਸੀਰਾ ਦੇ ਤੇ ਵੱਡੀਆਂ, ਦੇਖੋ ਮੌਕੇ ਤੇ ਦੇਖੋ ਸਿੱਧੀਆਂ। ਸਰ, ਹੁਣ ਕੀ ਮੰਗ ਕੀ ਕਰਦੇ ਹੁਣ?
ਸਰ, ਸਾਡੀ ਮੰਗ ਹੈ ਵੀ ਸਾਨੂੰ ਬਿੱਲੇ ਭਾਜੀ, ਇੱਥੇ ਇਲਾਕੇ ਦੇ ਕਾਉਂਸਲਰ, ਸਾਡੇ ਮੌਜੂਦਾ ਨੇਤਾ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਕੱਲ ਸ਼ਾਮ ਨੂੰ, ਇਹ ਕੱਲ ਸਵੇਰੇ ਠੇਕਾ ਖੁੱਲੇਗਾ ਨਹੀਂ।
ਤੇ ਖੁੱਲ ਗਿਆ।
ਤੇ ਉਹਨਾਂ ਨੇ ਵਾਅਦਾ ਕੀਤਾ, ਫਿਰ ਉਹਦਾ ਮਤਲਬ ਵਾਅਦਾ ਖਿਲਾਫੀ ਕਰਨਗੇ ਤਾਂ ਪਬਲਿਕ ਕੱਲ ਫਿਰ ਇੱਦਾਂ ਇਕੱਠੀ ਹੋ ਜਾਏਗੀ ਸਾਰੀ। ਕੱਲ ਫਿਰ ਸਾਰੇ ਇੱਦਾਂ ਇਕੱਠੇ ਹੋ ਜਾਣਗੇ।
ਠੀਕ।
ਇਲਾਕਾ ਨਿਵਾਸੀ ਫੇਰ ਇਕੱਠੇ ਹੋਣਗੇ।
ਹਾਂਜੀ।
ਸਭ ਤੋਂ ਵੱਡੀ ਜੋ ਕਾਉਂਸਲਰ ਸਾਹਿਬ ਨੇ ਵਾਅਦਾ ਕੀਤਾ, ਜੇ ਉਹ ਪੂਰੇ ਉਹਦੇ ਤੇ ਨਾ ਉਤਰੇ ਤਾਂ ਇਲਾਕਾ ਨਿਵਾਸੀ ਫੇਰ ਦੁਬਾਰਾ ਇਕੱਠੇ ਹੋ ਕੇ protest ਕਰਨਗੇ।
ਪਰਸੋਂ ਨੂੰ ਫੇਰ ਇਹੀ ਕੰਮ ਕੀਤਾ ਜਾਊਗਾ।
ਹਾਂਜੀ।
ਕਿਉਂਕਿ ਸਾਡੀਆਂ ਬੀਬੀਆਂ ਭੈਣਾਂ ਨੇ ਇਹੀ ਕਿਹਾ ਆ ਵੀ ਜੇ ਠੇਕਾ ਬੰਦ ਨਾ ਹੋਇਆ, ਅਸੀਂ ਪਰਸੋਂ ਨੂੰ ਫੇਰ ਇੱਥੇ ਧਰਨਾ ਦੇਵਾਂਗੇ।
ਹਾਂਜੀ।
ਕਿਉਂਕਿ ਵੀਰੇ ਦੇਖ, ਬੱਚਿਆਂ ਨੇ ਸਕੂਲੇ ਵੀ ਜਾਣਾ ਆ, ਜਗਰਾਤਾ ਵੀ ਹੋਣਾ ਆ। ਸਾਡੀਆਂ ਮਾਵਾਂ ਭੈਣਾਂ ਇਹੀ ਕਹਿੰਦੀਆਂ ਵੀ ਇਹ ਠੇਕਾ ਬੰਦ ਹੋਵੇ। ਅਸੀਂ ਵੀ ਇਹੀ ਚਾਹੁੰਦੇ ਆ, ਜੇ ਬਿੱਲੇ ਭਾਈ ਨੇ ਜਵਾਨ ਕੀਤੀ ਆ ਤੇ ਬਿੱਲਾ ਭਾਜੀ ਠੇਕਾ ਬੰਦ ਕਰਵਾ ਦੇਵੇ। ਅਸੀਂ ਬੜੇ ਧੰਨਵਾਦੀ ਆ ਬਿੱਲੇ ਭਾਜੀ। ਨਾਲ ਪੂਰੀ, ਠੀਕ ਹੈ ਜੀ, ਪਬਲਿਕ ਸਾਰੀ ਨਾਲ ਆ, ਅਸੀਂ ਸਾਰੀ ਪਬਲਿਕ ਦੇ ਨਾਲ ਆ। ਠੀਕ ਹੈ ਜੀ।
ਠੀਕ।
ਹੋਰ
ਓਕੇ। ਇਹਨਾਂ ਕਾ ਤਸਵੀਰਾਂ ਨਾਲ ਪੂਰਾ ਠੇਕਾ ਬੰਦ ਕਰਾਤਾ। ਦੇਖੋ, ਆਹ ਬੋਰਡ ਲੱਗਾ ਏਡਾ ਵੱਡਾ, ਦੇਖੋ ਸਿੱਧੀਆਂ ਲਾ ਸੀਰਾ ਦੇ ਤਾਲਾ ਲੱਗ ਗਿਆ ਮੌਕੇ।